ਪਹਿਲਾ ਗੀਤ ਕਿਹੜਾ ਰਿਕਾਰਡ ਹੋ ਗਿਆ?
ਇਹ ਨਾ ਜੀ ਉੱਨੀ ਸੌ ਪਚਾਸੀ ਦੇ ਵਿੱਚ, ਚੁਰਾਸੀ ਤੋਂ ਬਾਅਦ, ਕਿਉਂਕਿ ਗਾਇਬ ਸੀ ਸਾਰੇ, ਤੁਹਾਨੂੰ ਪਤਾ ਹੀ ਵੀ ਇਹ ਦੌਰ ਕਿੱਦਾਂ ਦੇ ਚੱਲ ਰਹੇ ਸੀ।
ਅੱਛਾ ਜੀ। ਜੀ ਜੀ ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਜੀ ਕਰਤਾਰ ਰਮਲਾ
ਜੀ।
ਲਹਿਰੇ ਮੁਹੱਬਤ ਆਇਆ ਸੀ ਪਹਿਲੀ ਵਾਰ ਪਚਾਸੀ 'ਚ।
ਪ੍ਰੋਗਰਾਮ ਕਰ।
ਮੈਂ ਉਹਨਾਂ ਦਾ ਪਹਿਲੇ ਦਿਨ ਤੋਂ ਹੀ ਆਸ਼ਿਕ ਸੀਗਾ ਜੀ,
ਵਾਹ, ਠੀਕ ਹੈ ਜੀ।
ਵੀ ਜਦੋਂ ਵੀ ਮੈਂ ਮਿਲਣਾ ਜਾਂ ਸਦੀਕ ਸਾਹਿਬ ਨੂੰ ਤੇ ਜਾਂ ਮੈਂ ਕਰਤਾਰ ਰਮਲੇ ਨੂੰ, ਵੀ ਇਹਨਾਂ ਨੂੰ ਮਿਲਣਾ ਮੈਂ, ਵੀ ਹੋਰ ਨੂੰ ਨਹੀਂ ਕਿਸੇ ਨੂੰ ਮਿਲਣਾ।
ਹਾਂਜੀ। ਰਮਲਾ ਸਾਹਿਬ ਨੂੰ, ਠੀਕ ਆ। ਹਾਂਜੀ। ਠੀਕ ਆ।
ਪਚਾਸੀ ਤੋਂ ਬਾਅਦ ਜੀ ਪਹਿਲੀ ਵਾਰ ਸਟੇਸ਼ਨ ਤੇ ਉਹਨਾਂ ਦੀ ਸਟੇਜ ਲੱਗੀ ਸੀ, ਊਸ਼ਾ ਕਿਰਨ ਉਹਨਾਂ ਦੇ ਨਾਲ ਗਏ ਆਏ।
ਅੱਛਾ ਜੀ, ਹਾਂ, ਉਹਨਾਂ ਉਹਨਾਂ ਦਿਨਾਂ 'ਚ ਊਸ਼ਾ ਕਿਰਨ ਜੀ ਥੋੜ੍ਹਾ ਸਮਾਂ ਉਹ ਰਹੇ ਨੇ, ਠੀਕ ਆ।
ਹਾਂ, ਊਸ਼ਾ ਕਿਰਨ ਸੀ ਜੀ ਉਹਨਾਂ ਦੇ ਨਾਲ, ਤੇ ਉਹਨਾਂ ਦੇ ਗੀਤਾਂ ਤੋਂ ਮੈਂ ਬੜਾ ਪ੍ਰਭਾਵਿਤ ਹੋਇਆ, ਉਹਨਾਂ ਦੇ ਅਖਾੜੇ ਤੋਂ ਬੜਾ ਪ੍ਰਭਾਵਿਤ ਹੋਇਆ ਮੈਂ।
ਜੀ।
ਲੇਕਿਨ ਉਹਨਾਂ ਨੂੰ ਗੀਤ ਦਿਖਾਏ
ਅੱਛਾ, ਉਸ ਉਸੇ ਮੌਕੇ ਤੇ ਉੱਥੇ?
ਉਸੇ ਮੌਕੇ ਤੇ, ਤੇ ਜਦੋਂ ਉਹਨਾਂ ਨੂੰ ਗੀਤ ਦਿਖਾਏ, ਉਹਨਾਂ ਕਹਿੰਦੇ ਵੀ ਪੁੱਤਰ ਵੀ ਤੂੰ ਲੁਧਿਆਣੇ ਆ ਜੀ,
ਅੱਛਾ ਜੀ। ਅੱਛਾ ਜੀ।
ਕਿਉਂਕਿ ਜੀ ਉਦੋਂ ਸਾਡੇ ਘਰ ਦੀਆਂ ਜਿਹੜੀਆਂ ਤੰਗੀਆਂ ਤੁਰਸੀਆਂ ਸੀ, ਉਦੋਂ ਮੈਂ ਸੂਏ ਤੇ ਦਿਹਾੜੀ ਧੂੜੀ ਕਰਕੇ ਨਾ ਜੀ, ਜਦੋਂ ਮੇਰੇ ਕੋਲ ਹਫ਼ਤੇ ਦੇ ਪੈਸੇ ਬਣੇ, ਮੈਂ ਲੁਧਿਆਣੇ ਟੱਪ ਗਿਆ ਜੀ।
ਹਾਂਜੀ। ਅੱਛਾ ਜੀ।
ਲੁਧਿਆਣੇ ਟੱਪਿਆ ਵੀ ਉਹਨਾਂ ਦੇ ਮੁਤਾਬਕ, ਪਰ ਮੈਨੂੰ ਉਹ ਤਾਂ ਨਹੀਂ ਮਿਲ ਸਕੇ, ਉਹ ਮਿਲੇ ਨਹੀਂ ਮੈਨੂੰ।
ਜੀ। ਅੱਛਾ, ਮਿਲੇ ਨਹੀਂ ਉੱਥੇ। ਠੀਕ ਆ।
ਉਹ ਜਦੋਂ ਨਾ ਮਿਲੇ, ਮੈਂ ਦਫ਼ਤਰਾਂ 'ਚ ਗੇੜੇ ਗੂੜੇ ਕੱਢਦਾ ਰਿਹਾ ਜੀ।
ਠੀਕ ਆ।
ਉਹਦੇ ਦੀਦਾਰ ਸੰਧੂ ਜੀ ਆਏ, ਦੀਦਾਰ ਸੰਧੂ ਨਾਲ ਜੋ ਮੇਲ ਹੋਇਆ, ਉਹਦੇ ਦਫ਼ਤਰ 'ਚ ਚਾਹ ਪੀਤੀ।
ਵਾਹ। ਉਹ ਮੁੜਨਾ ਤਾਂ ਔਖਾ ਸੀ ਲੁਧਿਆਣੇ।
ਨਹੀਂ, ਆਉਣਾ ਤਾਂ ਵਾਪਸੀ ਸੀਗਾ ਜੀ, ਵੀ ਉਸੇ ਦਿਨ ਹੀ ਵੀ ਉਹਦੇ ਨਾਲ ਚਾਹ ਚੂਹ ਪੀਤੀ।
ਅੱਛਾ, ਉਸੇ ਦਿਨ ਹੀ ਆ ਜਾਣਾ ਸੀ? ਠੀਕ ਆ। ਜੀ।
ਉਹ ਮੈਨੂੰ ਕਹਿੰਦਾ ਬੇਟਾ ਵੀ ਜਾਂ ਤਾਂ ਕੰਟੈਕਟ ਦੇ ਵਿੱਚ ਰਹਿ ਕੇ ਕਰੀਦਾ ਹੁੰਦਾ ਗਾ, ਵੀ ਜਾਂ ਅਗਲਾ ਮੇਲ ਜੋਲ ਉੱਦਾਂ ਦਾ ਰੱਖੋ, ਕਹਿੰਦਾ ਵੀ ਹੁਣ ਤੇਰਾ ਪਿੰਡ ਵੀ ਦੂਰ ਹੈਗਾ, ਵੀ ਹੁਣ ਤੂੰ ਜਾ ਸਕਦਾ ਗਾ, ਵੀ ਉਹ ਤਾਂ ਤੈਨੂੰ ਕਿਤੇ ਪ੍ਰੋਗਰਾਮਾਂ ਤੇ ਮਿਲੂਗਾ, ਕਿਉਂਕਿ ਉਦੋਂ ਫੋਨ ਫਾਨ ਤਾਂ ਹੁੰਦੇ ਨਹੀਂ ਸੀਗੇ ਜੀ।
ਜੀ। ਠੀਕ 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 ਆ। ਹਾਂਜੀ। ਅੱਛਾ। ਠੀਕ। ਹਾਂਜੀ ਹਾਂਜੀ।
ਉਸ ਤੋਂ ਬਾਅਦ ਜੀ ਜਦੋਂ ਮੈਨੂੰ ਨਾ ਮਿਲੇ, ਇੱਕ ਮੇਰਾ ਦੋਸਤ ਸੀ ਜੀ ਗੁਰਦੇਵ ਮੱਤਾ, ਉਹ ਮੈਨੂੰ ਅਚਾਨਕ ਹੀ ਉੱਥੇ ਲੁਧਿਆਣੇ ਮਿਲ ਗਿਆ।
ਅੱਛਾ ਜੀ। ਠੀਕ ਆ।
ਉਹਨੂੰ ਕਿਹਾ ਤੂੰ ਕਿੱਧਰ ਫਿਰਦਾ? ਮੈਂ ਜਰਾ ਕਰਕੇ ਮੈਂ ਰਮਲੇ ਨੂੰ ਗੀਤ ਦੇਣਾ ਸੀ।
ਹਾਂਜੀ।
ਉਹ ਜੀ ਰਮਲੇ ਦਾ ਪੋਤਰਾ ਸ਼ਾਗਿਰਦ ਸੀਗਾ ਗੁਰਦੇਵ ਮੱਤਾ।
ਅੱਛਾ। ਠੀਕ ਆ।
ਉਹ ਮੈਨੂੰ ਕਹਿੰਦਾ ਚੰਗਾ ਤੂੰ ਮੇਰੇ ਨਾਲ ਚੱਲ ਤੇ ਅੱਜ ਆਪਾਂ ਰਾਤ Hakam Bakhtri ਵਾਲੇ ਦੇ ਘਰੇ ਕੱਟਦੇ ਹਾਂ।
ਅੱਛਾ ਜੀ।
ਮੈਂ ਕਿਹਾ ਚਲੋ।
ਠੀਕ ਆ।
ਜਦੋਂ ਮੈਂ Hakam Bakhtri ਵਾਲੇ ਦੇ ਘਰ ਗਿਆ ਜੀ, ਤੇ ਉਦੋਂ ਮਤਲਬ ਕਿ ਉਹ ਵੀ ਕੋਈ ਬਹੁਤੇ ਪ੍ਰਫੁੱਲਤ ਨਹੀਂ ਸੀ, ਸੰਘਰਸ਼ ਚੱਲ ਰਿਹਾ ਸੀ, ਪ੍ਰਫੁੱਲਤ ਨਹੀਂ ਸੀ ਕਿਸੇ ਹਿਸਾਬ 'ਚ ਵੀ ਉਹ ਯਤਨ ਕਰ ਰਹੇ ਸੀ ਜੀ।
ਹਾਂਜੀ। ਅਜੇ ਉਹਨਾਂ ਦਿਨਾਂ 'ਚ ਉਹਨਾਂ ਦਾ ਵੀ ਸੰਘਰਸ਼ ਚੱਲ ਰਿਹਾ ਸੀ, ਸਟਰਗਲ ਕਰ ਰਹੇ ਸੀ ਉਹ। ਹਾਂਜੀ, ਮੰਨ ਲਓ ਯਤਨ ਕਰ ਰਹੇ ਸੀ, ਹੱਥ ਪੈਰ ਮਾਰ ਰਹੇ ਸੀ ਪੂਰੇ।
ਹਾਂਜੀ ਹਾਂਜੀ। ਉਹਨਾਂ ਨੇ ਜਦੋਂ ਮੇਰੀ ਜਾਣ ਪਛਾਣ ਕਰਾਈ, ਕਹਿੰਦੇ ਜੀ ਇਹ ਮੁੰਡਾ ਵੈਲਡਿੰਗ ਦਾ ਕੰਮ ਵੀ ਕਰ ਲੈਂਦਾ ਗਾ ਤੇ ਗੀਤ ਗੂਤ ਵੀ ਲਿਖਦਾ ਗਾ।
ਠੀਕ ਹੈ।
ਉਹ ਮੈਨੂੰ ਕਹਿੰਦਾ ਵੀ ਗੀਤ ਸੁਣਾ ਮੈਨੂੰ।
ਹਾਂਜੀ।
ਮੈਂ ਜੀ ਚੱਲ ਸੁਣਾ ਦਿੰਦਾ। ਜਦੋਂ ਮੈਂ ਉਹਨਾਂ ਨੂੰ ਗੀਤ ਸੁਣਾਏ, ਹਾਂ ਮੇਰਾ ਗੀਤ ਸੀਗਾ ਜੀ, ਜਾਪੇ ਵਾਲੀਆਂ ਵਾਂਗੂ ਬੁੱਕਲ ਮਾਰੀ ਫਿਰਦਾ ਵੇ, ਜੇਠ ਭਰਜਾਈ ਦਾ ਗੀਤ ਸੀਗਾ ਜੀ।
ਅੱਛਾ ਜੀ। ਠੀਕ ਹੈ।
ਉਹਨਾਂ ਦੋ ਉਹਨਾਂ ਦਿਨਾਂ ਦੇ ਵਿੱਚ ਦੌਰ ਚੱਲਦੇ ਸੀ ਵੀ, ਲੇਕਿਨ ਉਹਨਾਂ ਨੇ Hakam ਬਖਤਰੀ ਸਾਹਿਬ ਨੇ ਆਪ ਦਾ ਗੀਤ ਇੱਕ ਰਿਕਾਰਡ ਕਰਵਾਇਆ ਸੀ ਵੀ ਤੂੰ ਛਿਲੇ ਵਾਲੀ ਨਾਰ ਵਾਂਗੂ ਉੱਠੇ ਮੰਜੇ ਚੋਂ ਨਾਮ ਲਿਆ ਕੱਲ੍ਹ ਦਾ ਪਿਆ।
ਠੀਕ ਹੈ। ਹਾਂਜੀ।
ਉਹ ਦਲਜੀਤ ਨੂੰ ਕਹਿੰਦਾ, ਕਹਿੰਦਾ ਵੀ ਗੀਤ ਆਪਣੇ ਨਾਲ ਭਿੜਦੇ ਆ ਮੁੰਡੇ ਦੇ, ਕਹਿੰਦਾ।
ਅੱਛਾ।
ਉਹ ਕਹਿੰਦਾ ਵੀ ਤੂੰ ਕਿੱਥੋਂ ਸਿੱਖਿਆ? ਮੈਂ ਜੀ ਮੈਂ ਦੀਪਕ ਜਤੋਈ ਸਾਹਿਬ ਤੋਂ ਸਿੱਖਿਆ ਗਾ।
ਹਾਂਜੀ। ਵਾਹ, ਠੀਕ ਆ।
ਕਹਿੰਦਾ ਯਾਰ ਉਹ ਗਜ਼ਲ ਗੋ ਬੰਦੇ ਨੇ ਕਹਿੰਦਾ, ਤੇ ਗੀਤ ਕਿੱਥੋਂ ਰਿਕਾਰਡ ਕਰਵਾਉਣਾ?
ਹਾਂ ਜੀ।
ਕਹਿੰਦਾ ਮੈਂ ਜੀ ਮੈਂ ਸਦੀਕ ਸਾਹਿਬ ਤੋਂ ਕਰਵਾਉਣਾ।
ਹਾਂਜੀ। ਅੱਛਾ।
ਮੈਨੂੰ ਕਹਿੰਦਾ ਮੈਂ ਵੀ ਗਾਉਣਾ। ਮੈਂ ਜੀ ਤੁਸੀਂ ਲੱਗਾਂਗੇ, ਪਰ ਮੈਂ ਸਦੀਕ ਸਾਹਿਬ ਤੋਂ ਤੇ ਜਾਂ ਕਰਤਾਰ ਵਾਲੇ ਤੋਂ ਗਵਾਉਣਾ, ਉਹਨਾਂ ਤੋਂ ਗਵਾਉਣਾ ਜੀ, ਮੇਰੀ ਸੋਚ ਹੈਗੀ।
ਠੀਕ ਆ। ਉਹਨਾਂ ਕੋਲ ਤਾਂ ਕਰਵਾਉਣੇ ਹੀ ਕਰਵਾਉਣੇ। ਠੀਕ ਆ।
ਉਹ ਮੈਨੂੰ ਕਹਿੰਦਾ ਵੀ ਉਹਨਾਂ ਤੋਂ ਯਾਰ ਮੈਂ ਵੀ ਨਹੀਂ ਗਵਾ ਸਕਿਆ ਹਜੇ ਤੱਕ ਸਦੀਕ ਸਾਹਿਬ ਤੋਂ, ਹਾਂ ਵੀ ਤੂੰ ਉਹਨਾਂ ਨੂੰ ਡਾਇਰੈਕਟ ਮਿਲ।
ਉਹ ਯਤਨ ਮੈਂ ਵੀ ਬੜੇ ਕੀਤੇ ਆ। ਠੀਕ ਆ।
ਮੈਂ ਜੀ ਫਿਰ ਉੱਥੇ ਫੈਕਟਰੀ 'ਚ ਲੱਗ ਗਿਆ ਲੁਧਿਆਣੇ, ਮੈਂ ਵੈਲਡਿੰਗ ਦਾ ਕੰਮ ਜਾਣਦਾ ਸੀਗਾ ਜੀ।
ਲੁਧਿਆਣੇ ਹੀ। ਅੱਛਾ। ਠੀਕ ਆ।
ਜਦੋਂ ਫੈਕਟਰੀ 'ਚ ਲੱਗਿਆ, ਫੈਕਟਰੀ ਨਾ ਜੀ ਉੱਥੋਂ ਆਲਮਗੀਰ ਪੈਂਦਾ ਗਾ ਲੁਧਿਆਣੇ ਤੋਂ, ਮੈਂ ਆਲਮਗੀਰ ਦੇ ਲਾਗੇ ਸੀ ਉਹ ਫੈਕਟਰੀ ਦੀ, ਨੈਸ਼ਨਲ ਏਸ਼ੀਆ ਕ੍ਰੇਨ।
ਹਾਂਜੀ। ਨਾਲ ਹੀ। ਠੀਕ ਆ।
ਮੈਂ ਉੱਥੇ ਕੰਮ ਕਰਦਾ ਰਿਹਾ। ਐਤਵਾਰ ਨੂੰ ਮੈਂ ਛੁੱਟੀ ਹੋਣੀ, ਮੈਂ ਦਫ਼ਤਰਾਂ 'ਚ ਗੇੜੇ ਕੱਢਣੇ।
ਠੀਕ।
ਹੌਲੀ ਹੌਲੀ ਮੈਂ ਸਦੀਕ ਸਾਹਿਬ ਦਾ ਘਰ ਭਾਲ ਲਿਆ ਜੀ।
ਅੱਛਾ।
ਜੋ ਸਦੀਕ ਸਾਹਿਬ ਦਾ ਘਰ ਭਾਲਿਆ, ਰਣਜੀਤ ਕੌਰ ਦੀ ਕੋਠੀ ਮੈਂ ਚਲਾ ਗਿਆ।
ਹਾਂਜੀ।
ਉਹਨੇ ਮੈਨੂੰ ਪੁੱਛਿਆ, ਮੈਨੂੰ ਕਹਿੰਦਾ ਕਿ ਕਿੱਥੋਂ ਆਇਆ? ਮੈਂ ਜੀ ਬਠਿੰਡੇ ਤੋਂ ਆਇਆ।
ਅੱਛਾ।
ਕਹਿੰਦਾ ਵੀ ਕੀ ਕਿਵੇਂ ਆਇਆ ਮਿਲਣਾ? ਮੈਂ ਜੀ ਮੈਂ ਗੀਤ ਲਿਖ ਦਾਂਗਾ।
ਅੱਛਾ।
ਉਹ ਰਣਜੀਤ ਕੌਰ ਮੈਨੂੰ ਕਹਿੰਦੀ ਵੀ ਐਂ ਕਰਕੇ ਵੀ ਆ ਜਾ ਦਫ਼ਤਰ ਬਹਿ ਜਾ ਭਈ, ਜੋ ਸਦੀਕ ਸਾਹਿਬ ਆਏ ਤੇ ਮੈਂ ਤੈਨੂੰ ਮਿਲਾ ਦੂੰਗੀ।
ਠੀਕ ਆ।
ਮੈਂ ਠੀਕ ਹੈ ਜੀ। ਉੱਥੇ ਜੰਗਾ ਗੰਥ ਬੈਠਾ ਸੀਗਾ ਜੀ।
ਵਾਹ।
ਜੰਗਾ ਗੰਥ ਉਹਨਾਂ ਦੇ ਨਾਲ ਬੈਂਜੋ ਵਜਾਉਂਦਾ ਹੁੰਦਾ ਸੀਗਾ ਜੀ ਉਹਨਾਂ ਨਾਲ।
ਠੀਕ ਆ।
ਉਹ ਮੈਨੂੰ ਕਹਿੰਦਾ ਜੀ ਤੇਰੇ ਗੀਤ ਕਿਹਨੇ ਗਾਏ ਨੇ? ਮੈਂ ਬਾਈ ਜੀ ਕਿਸੇ ਨੇ ਨਹੀਂ ਗਾਏ।
ਹਾਂਜੀ। ਇਹ ਤੇ ਇਸੇ ਚੱਕਰ 'ਚ ਫਿਰਦਾ।
ਹਾਂ ਕਿਸੇ ਨੇ ਗਾਏ ਨਹੀਂ ਗੇ। ਇਹਨੇ ਸਦੀਕ ਸਾਹਿਬ ਆਏ, ਉਹ ਸਦੀਕ ਸਾਹਿਬ ਨੂੰ ਕਹਿੰਦਾ ਜੀ ਇਹ ਗੀਤ ਲਿਖਦਾ ਮੁੰਡਾ।
ਠੀਕ ਆ।
ਮੈਨੂੰ ਕਹਿੰਦਾ ਕਿੱਥੋਂ ਆਇਆ? ਮੈਂ ਜੀ ਮੰਡੀ ਕਲਾਂ ਪਿੰਡ ਆ ਮੇਰਾ, ਰਾਮਪੁਰਾ ਫੂਲ ਕੋਲੇ, ਉੱਥੋਂ ਆਇਆ ਮੈਂ।
ਠੀਕ। ਹਾਂਜੀ।
ਮੈਨੂੰ ਕਹਿੰਦਾ ਕਿਹਦਾ ਸ਼ਾਗਿਰਦ ਆ?
ਅੱਛਾ।
ਮੈਂ ਜੀ ਸ਼ਾਗਿਰਦ ਤਾਂ ਮੈਂ ਕਿਸੇ ਦਾ ਨਹੀਂ।
ਅੱਛਾ।
ਉਹ ਮੈਨੂੰ ਕਹਿੰਦਾ ਕਾਪੀ ਧਰ ਜਾ, ਕਹਿੰਦਾ ਪਹਿਲਾਂ ਸ਼ਾਗਿਰਦ ਬਣ ਕੇ ਆਈ।
ਅੱਛਾ।
ਉਸ ਤੋਂ ਬਾਅਦ ਜੀ ਮੈਂ Hakam Bakhtri Wala ਨੂੰ ਆਪਣਾ ਉਸਤਾਦ ਧਰ ਲਿਆ ਜੀ।
ਉਸਤਾਦ ਉਹਨਾਂ ਨੂੰ ਤੁਸੀਂ ਬਣਾਇਆ, ਉਸਤਾਦੀ ਸ਼ਾਗਿਰਦੀ ਰਸਮ ਉਹਨਾਂ ਨੇ ਕੀਤੀ।
ਹਾਂਜੀ ਹਾਂ, ਹਾਂਜੀ ਰਸਮ ਮੇਰੀ, ਹਾਂਜੀ ਹਾਂਜੀ ਹਾਂ ਛਿਆਸੀ ਦੇ ਵਿੱਚ ਵਿੱਚ ਤੇ ਮੈਂ ਉਹਨਾਂ ਦੇ ਨਾਲ ਉਸਤਾਦੀ ਸ਼ਾਗਿਰਦੀ ਕਰ ਲਈ।
ਉਹ ਉਹਨਾਂ ਸਮਿਆਂ ਦੀ ਗੱਲ ਹੈ, ਪਚਾਸੀ ਛਿਆਸੀ ਦੇ ਦਰਮਿਆਨ। ਵਾਹ ਜੀ ਵਾਹ।
ਫਿਰ ਮੇਰੇ ਉਸਤਾਦ ਨੇ ਜੀ ਗੀਤ ਜਿਹੜੇ ਮੇਰੇ ਚੁਣੇ ਸੀ, ਉਹ ਮੈਨੂੰ ਕਹਿੰਦਾ ਮੈਂ ਰਿਕਾਰਡ ਕਰਾਉਣਾ ਰਾਮੇ।
ਹਾਂਜੀ। ਹਾਂਜੀ।
ਮੈਨੂੰ ਕਿਹਾ ਜੀ ਤੁਸੀਂ ਬਾਅਦ ਚ ਕਰਾ ਲਓ, ਪਹਿਲਾਂ ਸਦੀਕ ਸਾਹਿਬ ਤੋਂ ਕਰਵਾਉਣਾ ਆ।
ਅੱਛਾ, ਉ- ਉਦੋਂ ਵੀ ਤੁਸੀਂ ਆਪਣੀ ਜਿੱਦ ਤੇ ਅੜੇ ਰਹੇ।
ਹਾਂ ਹਾਂ ਅੜੇ ਰਹੇ।
ਠੀਕ ਆ।
ਉਹ ਮੈਨੂੰ ਕਹਿੰਦਾ ਚਲੋ ਕੋਸ਼ਿਸ਼ ਕਰੂੰਗਾ ਕਹਿੰਦਾ ਮੈਂ, ਤੇ ਗੀਤ ਤੂੰ ਆਪ ਹੀ ਫੜਾ ਕੇ ਆਈ, ਕਹਿੰਦਾ ਮੈਂ ਨਹੀਂ ਜਾਣਾ।
ਹਾਂਜੀ। ਠੀਕ ਆ।
ਮੈਂ ਜੀ ਠੀਕ ਆ। ਮੈਂ ਜੀ ਮੇਰੇ ਗੀਤ ਉਹਨਾਂ ਕੋਲ ਪਏ ਨੇ।
ਅੱਛਾ।
ਕਹਿੰਦਾ ਕਿਹੜੇ ਕਿਹੜੇ? ਮੈਂ ਜੀ ਫਲਾਣੇ ਫਲਾਣੇ। ਕਹਿੰਦਾ ਉਹ ਤਾਂ ਮੇਰੇ ਕੋਲੇ ਪਏ ਨੇ।
ਅੱਛਾ।
ਮੈਂ ਚਲੋ ਉਦੋਂ ਬਾਅਦ ਉਹ ਜੋ ਟਰਾਈ ਉਹਨਾਂ ਤੋਂ ਲੱਗ ਗਿਆ ਠੀਕ, ਉਦੋਂ ਬਾਅਦ ਤੁਸੀਂ ਕਰ ਲਿਓ।
ਠੀਕ ਆ।
ਉਹ ਜੀ ਰੱਬ ਦਾ ਸਬੱਬ ਬਣਿਆ ਜੀ। ਇੱਕ ਐਨਮ ਕੰਪਨੀ ਸੀ ਦਿੱਲੀ ਦੀ,
ਹਾਂਜੀ।
ਉੱਥੇ ਉਹਨਾਂ ਦੀ ਕੋਈ ਡੇਟ ਆਈ, ਬਾਂਸਲ ਆ ਜੀ ਇੱਕ ਮਾਨਸਾ ਤੋਂ, ਉਹ ਉਹਨਾਂ ਦਿਨਾਂ 'ਚ ਕੰਮ ਕਰ ਰਹੇ ਸੀ ਉਹਨਾਂ ਦਾ ਐਨਮ ਕੰਪਨੀ ਦਾ।
ਹਾਂਜੀ, ਅਸ਼ੋਕ ਬਾਂਸਲ ਜੀ। ਠੀਕ ਆ। ਹਾਂਜੀ।
ਤੇ ਉਹਨਾਂ ਨੇ ਜਦੋਂ ਮੇਲ ਹੋਇਆ, ਉਹਨਾਂ ਦਿਨਾਂ 'ਚ ਦੀਦਾਰ ਸੰਧੂ ਦੀ ਡੈਥ ਹੋਈ ਸੀਗੀ ਜੀ। ਉਹਨਾਂ ਨੇ ਮੇਰਾ ਗੀਤ ਰਿਕਾਰਡ ਕੀਤਾ ਜੀ। ਉਹ ਦਿੱਲੀ ਮੈਨੂੰ ਨਾਲ ਹੀ ਲੈ ਗਏ ਸੀਗੇ ਜੀ ਰਿਕਾਰਡਿੰਗ ਤੇ ਜੀ।
ਠੀਕ ਆ। ਰਿਕਾਰਡਿੰਗ ਤੇ। ਵਾਹ।
ਮੈਂ ਤੇ ਮੇਰਾ ਉਸਤਾਦ Hakam Bakhtri Wala.
ਅਸ- ਅੱਛਾ, ਹਾਕਮ ਸਾਹਿਬ ਵੀ ਨਾਲ ਗਏ ਉਦੋਂ?
ਹਾਂਜੀ ਹਾਂ, ਉਹਨਾਂ ਨੇ ਕਰਿਆ ਸੀ ਪ੍ਰੋਜੈਕਟ ਜੀ ਉਹ।
ਠੀਕ ਆ, ਉਹ ਉਹਨਾਂ ਦੀ ਤਸਵੀਰ ਵੀ ਹੈਗੀ ਸੀ ਕੈਸਟ ਤੇ।
ਹਾਂਜੀ ਹਾਂ, ਉਹਨਾਂ ਨੇ ਪ੍ਰੋਜੈਕਟ ਕੀਤਾ ਸੀ ਵੀ।
ਠੀਕ ਆ। ਠੀਕ ਠੀਕ ਆ।
ਲੇਕਿਨ ਜੀ ਉਹ ਜਦੋਂ ਮੇਰਾ ਗੀਤ ਲੱਗਿਆ,
ਜੀ। ਆਇਆ ਰਿਲੀਜ਼ ਰਿਲੀਜ਼ ਹੋ ਕੇ।
ਉਹ ਕੈਸਟ ਰਿਲੀਜ਼ ਹੋਇਆ, ਉਹ ਦੀਦਾਰ ਸੰਧੂ ਸਾਹਿਬ ਦੀ ਯਾਦ ਦੇ ਵਿੱਚ ਰੱਖਿਆ ਗਿਆ ਸੀ ਕੈਸਟ।
ਹਾਂਜੀ। ਹਾਂਜੀ।
ਉਹਦਾ ਨਾਂ ਸੀਗਾ ਜੀ ਆਹ ਲੈ ਫੜ ਮੰਦਰਾਂ, ਸਰਦਾਰ ਸੰਧੂ ਸਾਹਿਬ ਦਾ ਗੀਤ ਸੀ, ਆਹ ਲੈ ਫੜ ਡੰਡੀਆਂ, ਹਾਂ ਆਹ ਲੈ ਫੜ ਮੰਦਰਾਂ ਨਹੀਂ ਡੰਡੀਆਂ ਕਰਾ ਲਵੇਂ, ਇਹ ਸਰਦਾਰ ਸੰਧੂ ਸਾਹਿਬ ਦਾ ਗੀਤ ਸੀਗਾ ਜੀ।
ਉਹਨਾਂ ਦਾ, ਹਾਂ, ਸਦੀਕ ਸਾਹਿਬ ਨੇ ਦੁਬਾਰਾ ਕਰਾਇਆ ਸੀ ਇਹ ਗੀਤ ਉਹਨਾਂ ਦਾ, ਪਹਿਲਾਂ ਵੀ ਗਾਇਆ ਸੀ। ਹਾਂਜੀ ਜੀ ਜੀ ਹਾਂਜੀ ਹਾਂਜੀ।
ਉਹਦੀ ਯਾਦ 'ਚ ਉਹ ਕੈਸਟ ਰਿਲੀਜ਼ ਹੋਈ ਸੀਗੀ ਜੀ।
ਰੋ ਰੋ ਤੈਨੂੰ ਯਾਦ ਕਰੀਏ, ਸਾਡੇ ਸਦਾ ਲਈ ਵਿਛੜ ਗਿਆ ਯਾਰਾ।
ਹਾਂਜੀ ਹਾਂਜੀ, ਰੋ ਰੋ ਤੈਨੂੰ ਯਾਦ ਕਰੀ।
ਹਾਂਜੀ, ਠੀਕ ਹੈ।
ਹਾਂਜੀ, ਉਸ ਤੋਂ ਬਾਅਦ ਜੀ ਫਿਰ ਮੇਰਾ ਬਖਤਰੀ ਸਾਹਿਬ ਨੇ ਗੀਤ ਰਿਕਾਰਡ ਕੀਤਾ। ਹਾਂਜੀ,
ਇਹ ਫਿਰ ਜਦੋਂ ਰਿਕਾਰਡ ਹੋ ਗਿਆ, ਕੈਸਟ ਆ ਗਈ, ਤੇ ਫਿਰ ਮਨ ਨੂੰ ਤੇ ਬਹੁਤ ਤਸੱਲੀ ਹੋਈ, ਖੁਸ਼ੀ ਹੋਈ ਹੋਏਗੀ ਵੀ ਸਦੀਕ ਸਾਹਿਬ ਨੇ ਗਾਣਾ ਮੇਰਾ ਗਾਤਾ। ਤੇ ਉਸ ਵੇਲੇ ਦੇ ਵੇਲੇ ਕਿੱਦਾਂ ਸੀਗੇ ਤੁਹਾਡੇ?
ਉੱਦਾਂ ਦੇ ਇਹ ਸੀਗੇ ਜੀ, ਮੇਰਾ ਵਿਆਹ ਕਰ ਰਹੇ ਸੀਗੇ ਘਰ ਦੇ।
ਅੱਛਾ, ਉਹਨਾਂ ਦੇ ਨਾਲ 'ਚ।
ਹਾਂਜੀ, ਮੈਂ ਉਹਨਾਂ ਨੂੰ ਕਿਹਾ ਵੀ ਮੈਂ ਓਨਾ ਚਿਰ ਨਹੀਂ ਵਿਆਹ ਕਰਵਾਉਂਦਾ ਜਿੰਨਾ ਚਿਰ ਮੇਰੇ ਗੀਤ ਨਹੀਂ ਰਿਕਾਰਡ ਹੁੰਦੇ।
ਠੀਕ ਆ। ਅੱਛਾ,
ਉਹ ਕੁਦਰਤੀ ਜੀ ਉਹ ਗੀਤ ਹੋਇਆ।
ਉਹ ਕਹਿੰਦੇ ਵਿਆਹ ਕਰੀਏ ਹੁਣ।
ਹਾਂਜੀ, ਤੇ ਮੈਂ ਮੈਨੂੰ ਕਹਿੰਦੇ ਵੀ ਹੁਣ, ਮੈਂ ਕਿਹਾ ਹੁਣ ਕਰ ਦੇ ਯਾਰ।
ਠੀਕ ਆ। ਅੱਛਾ,
ਉਹ ਸਾਡੇ ਇੱਕ ਪਿੰਡ ਦਾ ਜੀ ਵੀ, ਹਾਂਜੀ, ਵੀਨਾ ਸਾਗਰ ਹੈ ਜੀ ਸਾਡੇ ਪਿੰਡ ਦਾ, ਬਹੁਤ ਅੱਛਾ ਕਮੇਡੀ ਕਲਾਕਾਰ ਆ।
ਮੇਰਾ ਮਕਸਦ ਪੂਰਾ ਹੋ ਗਿਆ। ਹਾਂਜੀ, ਵਧੀਆ, ਬਹੁਤ ਕਲਾਕਾਰ ਨੇ। ਹਾਂ,
ਉਹਨਾਂ ਦੇ ਨਾਲ ਸਾਡਾ ਮੇਲ ਬਹੁਤ ਦੇਰ ਤੋਂ ਰਿਹਾ ਸੀ।
ਠੀਕ ਹੈ ਜੀ।
ਉਹਨੇ ਲੇਕਿਨ ਮੈਨੂੰ ਉਹ ਮੇਰਾ ਗੀਤ ਗਾਉਂਦਾ ਹੁੰਦਾ ਸੀ ਇੱਕ, ਉਹ ਕੈਸਟ ਕਰਨ ਵੇਲੇ ਛੱਡ ਦਿੰਦਾ ਸੀ ਤੇ ਉਹਦਾ ਸਟੇਜਾਂ ਤੇ ਗਾਉਂਦਾ ਹੁੰਦਾ ਸੀ।
ਸਟੇਜਾਂ 'ਤੇ ਰੋਜ਼ ਗਾਉਣਾ। ਠੀਕ ਆ।
ਮੈਂ ਉਹਨੂੰ ਇੱਕ ਦਿਨ ਕਿਹਾ ਮੇਰਾ ਗੀਤ ਨਹੀਂ ਗਾਉਣਾ ਤਾਂ
ਅੱਛਾ, ਇਹੀ ਗੀਤ।
ਕੋਈ ਵੀ ਗੀਤ ਹੋਵੇ, ਉਹ ਮੈਂ ਤੁਹਾਨੂੰ ਬਾਅਦ ਚ ਦੱਸਦਾ ਜੀ ਕਿਹੜਾ ਗੀਤ ਸੀ।
ਅੱਛਾ, ਠੀਕ ਆ।
ਉਹ ਮੈਨੂੰ ਕਹਿੰਦਾ ਕਿਉਂ? ਮੈਂ ਯਾਰ ਨਹੀਂ, ਤੂੰ ਕੈਸਟ 'ਚ ਤਾਂ ਪਾਉਂਦਾ ਨੀ ਗਾ, ਉਹ ਗਾ ਲੈਣਾ ਗਾ।
ਠੀਕ ਆ।
ਮੈਨੂੰ ਉਹ ਕਹਿੰਦਾ ਯਾਰ ਜਿੱਦਾਂ ਤੂੰ ਮਾਨ ਵਡਾਰਾ ਵਾਲਾ ਬਣ ਗਿਆ, ਕਹਿੰਦਾ ਉਦਾਂ ਕਹਿੰਦਾ ਮੈਂ ਤੈਨੂੰ ਤੇਰਾ ਗੀਤ ਗਾ ਦੂੰਗਾ।
ਅੱਛਾ, ਵਾਹ।
ਮੈਂ ਉਹਨੂੰ ਕਿਹਾ ਮੈਂ ਮਾਨ ਵਡਾਰਾ ਵਾਲਾ ਤਾਂ ਨਹੀਂ ਬਣ ਸਕਦਾ, ਕੋਸ਼ਿਸ਼ ਕਰੂੰਗਾ।
ਠੀਕ ਹੈ। ਠੀਕ ਆ।
ਜਦੋਂ ਮੇਰਾ ਸਦੀਕ ਸਾਹਿਬ ਦਾ ਗੀਤ ਆਇਆ, ਮੈਂ ਉਹਨੂੰ ਸਦੀਕ ਤੋਂ ਗਵਾਉਂਗਾ ਜਿੱਦੇ ਵੀ ਗਵਾਇਆ।
ਅੱਛਾ ਅੱਛਾ।
ਮੈਨੂੰ ਕਹਿੰਦਾ ਮੁੱਛ ਬਣਾ ਦੂੰ ਯਾਰ ਜਿੱਦੇ ਸਦੀਕ ਨੇ ਗਾਤਾ।
ਹਾਂ ਹਾਂ ਹਾਂ, ਠੀਕ ਆ।
ਉਹ ਜਦੋਂ ਕੈਸਟ ਆਈ ਜੀ, ਰੈਪਰ ਆਇਆ, ਮੈਂ ਉਹਦੇ ਘਰੇ ਲੈ ਕੇ ਰੈਪਰ ਚੱਲ ਗਿਆ।
ਹਾਂਜੀ। ਅੱਛਾ।
ਮੈਨੂੰ ਕਿਹਾ ਬਿੰਦੇ, ਕਹਿੰਦਾ ਹਾਂ। ਮੈਂ ਦੇਖੀ ਕੌਣ ਆ? ਕਹਿੰਦਾ ਸਦੀਕ ਆ ਯਾਰ। ਮੈਂ ਦੇਖੀ ਰਾਮਾ ਮਾਨ ਲਿਖਿਆ ਕਿ ਕੀ ਲਿਖਿਆ?
ਨਹੀਂ, ਗਾਣਾ ਕਿਹਦਾ ਕਹਿੰਦਾ?
ਕਹਿੰਦਾ ਰਾਮਾ ਮਾਨ।
ਹਾਂ
ਮੈਂ ਹੁਣ ਮੁੱਛ ਇੱਕ ਬਣਾਏਗਾ ਕਿ ਦੋਨੇ ਬਣਾਏਗਾ?
ਹਾਂ, ਠੀਕ ਆ।
ਮੈਨੂੰ ਕਹਿੰਦਾ ਇਹਨੂੰ ਕੌਣ ਪੁੱਛਦਾ ਸਦੀਕ ਨੂੰ, ਹੁਣ ਕਹਿੰਦਾ ਟਾਈਮ ਟੱਪ ਗਿਆ।
ਅੱਛਾ,
ਮੈਂ ਚਲੋ ਨਹੀਂ ਪੁੱਛਿਆ ਤਾਂ।
ਵਾਹ।
ਮੈਨੂੰ ਕਹਿੰਦਾ ਅੱਜ ਕੱਲ੍ਹ ਪਰਮਿੰਦਰ ਸੰਧੂ ਚੱਲਦੀ ਹੈ ਕਹਿੰਦਾ।
ਅੱਛਾ
ਮੈਂ ਅੱਛਾ ਜੀ। ਕਹਿੰਦਾ ਹਾਂ। ਕਹਿੰਦਾ ਹੁਣ ਪਰਮਿੰਦਰ ਸੰਧੂ ਤੋਂ ਕਰਵਾ ਯਾਰ। ਕਹਿੰਦਾ ਪਰਮਿੰਦਰ ਸੰਧੂ ਨੂੰ ਵੀ ਮਿਲ ਚੁੱਕਿਆ ਸੀ ਮੈਂ।
ਅੱਛਾ
ਪਰਮਿੰਦਰ ਸੰਧੂ ਕੋਲੇ ਮੇਰੇ ਜੀ ਗੀਤ ਪਏ ਸੀ,
ਅੱਛਾ, ਉਹਨਾਂ ਸਮਿਆਂ ਦੇ ਦੌਰਾਨ ਤੁਸੀਂ ਜਾਂਦੇ ਰਹੇ?
ਉਹੀ ਗੀਤ ਪਏ ਸੀ ਜਿਹੜੇ ਮੈਂ ਵੀਨੇ ਸਾਗਰ ਨਾਲ ਲੜਾਈ ਹੋਈ ਸੀ ਮੇਰੀ।
ਅੱਛਾ ਅੱਛਾ ਅੱਛਾ।
ਉਹ ਪਰਮਿੰਦਰ ਸੰਧੂ ਨੇ ਕੁਦਰਤੀ ਸੀ ਐਮ ਸੀ ਕੰਪਨੀ ਆ ਜੀ ਜਰਨੈਲ ਘੁਮਾਣ ਦੀ, ਉਹਦੇ 'ਚ ਕੈਸਟ ਆਈ ਉੱਡ ਕੇ ਸੋਹਣੇ ਆ ਜਾ।
ਮਾਨ ਸਾਹਿਬ ਦੀ, ਹਾਂਜੀ। ਬਿਲਕੁਲ, ਸਦਾਬਹਾਰ ਕੈਸਟ, ਉਹ ਸੁਪਰ ਡੁਪਰ ਹਿੱਟ ਰਹੀ।
ਹਾਂਜੀ ਹਾਂਜੀ, ਉੱਡ ਕੇ ਸੋਹਣੇ ਆ ਜਾ ਮੇਰਾ ਬੀ ਸਾਈਡ ਦਾ ਪਹਿਲਾ ਗੀਤ ਸੀਗਾ ਜੀ। ਮਾਲਵੇ ਦੇ ਪਿੰਡ ਦੀ ਕੁੜੀ ਵੀ ਮੈਂ ਨੱਚਦੀ ਕਦੇ ਨਹੀਂ ਥੱਕਦੀ।
ਮਾਲਵੇ ਦੇ ਪਿੰਡ ਦੀ ਕੁੜੀ, ਹਾਂ।
ਹਾਂਜੀ, ਮਾਲਵੇ ਦੇ, ਹਾਂ ਹਾਂਜੀ, ਉਹਨਾਂ ਦਾ ਏ ਸਾਈਡ ਦਾ ਟਾਈਟਲ ਗੀਤ ਸੀਗਾ ਜੀ।
ਪਹਿਲਾ ਟਾਈਟਲ ਗੀਤ ਹਾਕਮ ਸਾਹਿਬ ਦਾ ਸੀ, ਉੱਡ ਕੇ ਸੋਹਣਿਆ ਆ ਜਾ, ਉਹ ਉਹਨੇ ਤਸੱਲੀ ਮਚਾ ਦਿੱਤੀ। ਹਾਂਜੀ,
ਮੇਰਾ ਬੀ ਸਾਈਡ ਤੇ ਸੀ ਮਾਲਵੇ ਦੇ ਪਿੰਡ ਦੀ ਕੁੜੀ ਨੱਚਦੀ ਕਦੇ ਨਹੀਂ ਥੱਕਦੀ।
ਵਾਹ।
ਮੈਂ ਉਹੀ ਜੀ ਉਹ ਪੇਪਰ ਦੀ ਜਦੋਂ ਪੇਪਰ ਚ ਆਈ ਉਹ ਐਡ ਵੀ ਫਲਾਣੇ ਫਲਾਣੇ ਗੀਤਕਾਰ ਨੇ ਤੇ ਉੱਡ ਕੇ ਸੋਹਣਿਆ ਆ ਜਾ ਰਹੀ ਆ, ਮੈਂ ਪੇਪਰ ਦੀ ਕਟਿੰਗ ਕੱਟੀ, ਵੀ ਇਹਨਾਂ ਦੇ ਘਰੇ ਚਲ ਗਿਆ ਜੀ।
ਹਾਂਜੀ, ਠੀਕ ਆ।
ਮੇਰੇ ਘਰ ਤੋਂ ਥੋੜੀ ਦੂਰ ਸੀਗਾ।
<laughs> ਅੱਛਾ ਜੀ।
ਮੈਂ ਜੀ ਉਹਨੂੰ ਕਿਹਾ ਵੀ ਨਹੀਂ, ਕਹਿੰਦਾ ਹਾਂ।
ਹਾਂਜੀ।
ਮੈਂ ਕਿਹਾ ਦੇਖੀ Parminder Sandhu ਆ?
ਹਾਂ।
ਕਹਿੰਦਾ ਜੀ ਹਾਂ, Parminder Sandhu ਆ।
ਅੱਛਾ।
ਮੈਂ ਕਿਹਾ ਗੀਤ ਦੇਖੀ ਕਿਹੜੇ ਕਿਹੜੇ ਆ, ਮਾਲਵੇ ਦੀ ਪਿੰਡ ਦੀ ਕੁੜੀ। ਕਹਿੰਦਾ ਇਹ ਤਾਂ ਉਹੀ ਗੀਤ ਆ। ਮੈਂ ਤੂੰ ਕਿਹਾ ਸੀ ਨਾ ਮੈਨੂੰ ਵੀ Parminder Sandhu ਚੱਲਦੀ ਆ, ਮੈਂ ਉਹੀ ਗੀਤ ਨਾ।
ਵੀ ਉਹ ਚੱਲਦੀ ਹੁਣ। ਠੀਕ ਹੈ।
ਕਹਿੰਦਾ ਹਾਂ ਯਾਰ, ਕਹਿੰਦਾ ਫਿਰ ਉਹ ਮੈਨੂੰ ਝੱਫਣ ਲੱਗ ਗਿਆ ਜੀ।
ਅੱਛਾ। ਅੱਛਾ।
ਫਿਰ ਮੇਰੇ ਨਾਲ ਯਾਰੀ ਪਾ ਲਈ ਜੀ ਉਹਨੇ।
ਅੱਛਾ ਅੱਛਾ, ਵੀ ਇਹ ਜੋ ਮੈਂ ਕਹਿੰਦਾ ਉਹ ਕਰਕੇ ਹਟਦਾ ਬੰਦਾ ਯਾਰ, ਬੜਾ ਨਿਸ਼ਾਨੇ ਦਾ ਪੱਕਾ ਏ।
ਕਰਦਾ। ਹਾਂਜੀ ਹਾਂਜੀ।